ਦੋ ਰਾਹੀ ਤੁਰੇ ਆਉਂਦੇ ਆ, ਆਪਸ ਵਿੱਚ ਹੀ ਗੱਲੀਂ ਪੈ ਗਏ। ਉਹ ਕਹਿੰਦੇ, ਯਾਰ ਆਪਣੀ ਬਾਟ ਨਿਬੜ ਜੂ, ਆਪਾਂ ਇੱਕ ਦੂਜੇ ਨਾਲ ਵਿਚਾਰਾਂ ਕਰ ਲੈਂਦੇ ਹਾਂ। ਉਹ ਕਹਿੰਦਾ, ਵਿਚਾਰਾਂ ਕਰ ਲਾ। ਉਹ ਤੁਰੇ ਆਉਂਦੇ ਆਉਂਦੇ ਰਾਹ ਦੇ ਵਿੱਚ ਨਾ ਜ਼ਿਮੀਂਦਾਰ ਆਪਣੀ ਫਸਲ ਬੀਜਦਾ ਸੀਗਾ। ਉਹ ਦੋਨੇ ਤੁਰੇ ਆਉਂਦੇ ਆ। ਉਹਨੇ ਦੂਜੇ ਨੂੰ ਜਦੋਂ ਪੁੱਛਿਆ ਉਹਦੇ ਨਾਲ ਦੇ ਨੂੰ, ਕਹਿੰਦਾ, ਯਾਰ ਮੈਂ ਤੈਨੂੰ ਇੱਕ ਗੱਲ ਪੁੱਛਦਾ ਬਈ ਉਹ ਫਸਲ ਬੀਜਦਾ, ਉਹਨੂੰ ਪੁੱਛ ਕੇ ਆ ਬਈ ਤਾਂ ਖਾ ਲਈ ਕਿ ਖਾਣੀ ਆ? ਉਹਨੇ ਜਦੋਂ ਜਾ ਕੇ ਉਸ ਨੂੰ ਪੁੱਛਿਆ, ਕਹਿੰਦਾ, ਕਿਉਂ ਵੀ ਜ਼ਿਮੀਂਦਾਰਾ, ਫਸਲ ਤਾਂ ਬੀਜਦਾ, ਇਹ ਤਾਂ ਖਾ ਲਈ ਕਿ ਖਾਣੀ ਆ? ਉਹ ਕਹਿੰਦਾ, ਮੈਂ ਤੇਰੇ ਸਾਹਮਣੇ ਬੀਜੀ ਤਾਂ ਜਾਂਦਾ, ਖਾ ਕਿੱਥੋਂ ਲਈ ਇਹ ਮੈਂ? ਚੱਲ ਉੱਥੋਂ ਤੁਰਿਆ ਆਇਆ, ਉਹਨੂੰ ਇੱਕ ਦੋ ਪੁੱਠੇ ਸਿੱਧੇ ਲਫ਼ਜ਼ ਵੀ ਬੋਲਿਆ। ਉਹ ਗਾਹਾਂ ਤੁਰੇ ਆਉਂਦੇ ਆ, ਕਹਿੰਦਾ, ਕਿਉਂ ਬਈ? ਕਹਿੰਦਾ, ਯਾਰ ਉਹ ਤਾਂ ਹੀ ਬੋਲਿਆ। ਚੱਲ ਕਹਿੰਦਾ, ਕੋਈ ਨਹੀਂ। ਤੁਰੇ ਆਉਂਦੇ ਗਾਹਾਂ ਕੁੜੀਆਂ ਜਾਂਦੀਆਂ ਕੁਮਾਰੀਆਂ, ਛੋਟੀਆਂ ਕੁੜੀਆਂ ਕੰਨਿਆ ਆਪਦੇ ਖੇਤ ਨੂੰ। ਕਹਿੰਦਾ ਵੀ ਆਹ ਕੁੜੀਆਂ ਆਉਂਦੀਆਂ ਨੇ, ਇਹਨਾਂ ਨੂੰ ਪੁੱਛ ਤੂੰ ਬਈ ਤੁਸੀਂ ਕੁੜੀਆਂ ਜ਼ਿਮੀਂਦਾਰਾਂ ਦੀਆਂ, ਕਰਨਾਈਆਂ ਦੀਆਂ, ਰਾਜਿਆਂ ਦੀਆਂ ਕਿ ਪੰਡਤਾਂ ਦੀਆਂ ਕੁੜੀਆਂ? ਉਹ ਕਹਿੰਦਾ, ਕੁੜੇ ਬੀਬੋ, ਤੁਸੀਂ ਪੁੱਤ ਕੁੜੀਆਂ ਨਾਈਆਂ ਦੀਆਂ, ਰਾਜਿਆਂ ਦੀਆਂ ਕਿ ਪੰਡਤਾਂ ਦੀਆਂ ਕੁੜੀਆਂ ਤੁਸੀਂ? ਉਹ ਕਹਿੰਦੀਆਂ, ਰਾਜੇ ਨਾਈ ਸਾਡੇ ਕੀ ਸਾਲੇ ਲੱਗਦੇ ਆ, ਬਾਹਮਣ ਸਾਡੇ ਕੀ ਸਾਲੇ ਲੱਗਦੇ ਆ, ਅਸੀਂ ਕੁੜੀਆਂ ਜ਼ਿਮੀਂਦਾਰਾਂ ਦੀਆਂ, ਉਹਦੇ ਖੇਤ ਨੂੰ ਜਾਂਦੇ ਆ, ਤੇਰਾ ਸਾਨੂੰ ਪੁੱਛਣ ਦਾ ਕੀ ਮਤਲਬ? ਚਲੋ ਮੁੜ ਕੇ ਆ ਗਿਆ। ਤੁਰੇ ਆਉਂਦੇ ਆ, ਆਉਂਦੇ ਆਉਂਦੇ ਦਸ ਬੰਦੇ ਬੈਠੇ ਨੇ ਇਕੱਠੇ ਹੋਏ, ਜਿਵੇਂ ਆਪਾਂ ਚੌਂਕ ਦੇ ਵਿੱਚ ਬਹਿੰਦੇ ਹਾਂ, ਕਿਸੇ ਸੱਥਾਂ 'ਚ ਬਹਿੰਦੇ ਹਾਂ। ਉਹ ਦੂਜਾ ਉਹਨੂੰ ਕਹਿੰਦਾ ਵੀ ਇਉਂ ਕਰ, ਉਹਨੂੰ ਪੁੱਛ ਕੇ ਆ ਵੀ ਤੁਹਾਡੇ ਸਿਰ 'ਤੇ ਪੱਗ ਕਿਹਦੇ ਵੱਡੀ ਆ? ਉਹਨੇ ਜਾ ਕੇ ਪੁੱਛਿਆ, ਕਹਿੰਦਾ, ਸਤਿ ਸ੍ਰੀ ਅਕਾਲ ਬਾਈ ਜੀ। ਕਹਿੰਦੇ, ਸਤਿ ਸ੍ਰੀ ਅਕਾਲ। ਕਹਿੰਦਾ ਵੀ ਤੁਹਾਡੇ ਸਿਰ 'ਤੇ ਪੱਗ ਕਿਹਦੇ ਵੱਡੀ ਆ? ਕਹਿੰਦਾ, ਤੈਂ ਕੀ ਰਿਸ਼ਤਾ ਕਰਨਾ ਵੱਡੀ ਪੱਗ ਨੂੰ, ਸਾਡੇ ਕਿਸੇ ਦੀ ਵੀ ਹੋ ਸਕਦੀ ਆ, ਤੇਰਾ ਕੀ ਮਤਲਬ ਹੋਇਆ? ਉਹ ਫੇਰ ਮੁੜ ਗਿਆ, ਕਹਿੰਦਾ ਵੀ ਮੇਰਾ ਤਾਂ ਪਿੰਡ ਆ ਗਿਆ, ਮੈਂ ਤਾਂ ਆਪਦੇ ਘਰੇ ਜਾਂਦਾ, ਆ ਤੈਨੂੰ ਚਾਹ ਪਾਣੀ ਪਿਆਵਾਂ। ਕਹਿੰਦਾ, ਬਸ ਚਾਹ ਪਾਣੀ ਪੀਤਾ ਹੀ ਪਿਆ, ਜਦੋਂ ਘਰੇ ਗਿਆ ਨਾ ਘੰਗੂਰ ਕੇ ਵੜੀਂ ਬਾਰ ਖੜਕਾ ਕੇ। ਚਲ ਉਹਨੇ ਆਖਿਆ ਕਿ ਆਪਾਂ ਆਪਦਾ ਖਹਿੜਾ ਛਡਾਉਣਾ, ਨੂੰ ਜਾਣ ਦੇ। ਉਹ ਜਦੋਂ ਘਰੇ ਆਇਆ ਤਾਂ ਉਹਦੀ ਲੜਕੀ ਨਹਾਉਂਦੀ ਸੀਗੀ। ਉਹਨੇ ਬਾਰ ਨੂੰ ਠੋਲਾ ਮਾਰਿਆ। ਉਹ ਕਹਿੰਦੀ, ਕੌਣ ਆ ਭਾਈ? ਮੈਂ ਨਹਾਉਣੀ ਆ। ਕਹਿੰਦਾ, ਮੈਂ ਤੇਰਾ ਪਿਤਾ ਜੀ ਆ। ਕਹਿੰਦੀ, ਪਿਤਾ ਜੀ ਰੁਕ ਜਾਓ ਇੱਥੇ ਹੀ, ਮੈਂ ਨਹਾਉਣੀ, ਮੈਂ ਕੱਪੜੇ ਪਾ ਲਾਂ। ਉਹਨੇ ਕੱਪੜੇ ਪਾਏ ਤੇ ਬਾਰ ਖੋਲ੍ਹਦਾ, ਕਹਿੰਦੀ, ਆ ਜਾਓ ਪਿਤਾ ਜੀ, ਲੰਘੇ ਆਓ। ਕਹਿੰਦੀ, ਪਿਤਾ ਜੀ ਤੁਹਾਡੇ ਨਾਲ ਅੱਜ ਕੋਈ ਸਿਆਣਾ ਬੰਦਾ ਸੀਗਾ।
ਕਹਿੰਦਾ ਭਾਈ ਸਿਆਣਾ ਕਹਿੰਦਾ ਸੀ, ਮੈਨੂੰ ਤਾਂ ਮੂਰਖ ਮਿਲਿਆ, ਮੈਨੂੰ ਤਾਂ ਸਾਰੇ ਰਾਹ ਤਪਾ ਤਾ ਉਸਨੇ। ਕੀ ਗੱਲ ਹੋ ਗਈ? ਅਸੀਂ ਤੁਰੇ ਆਉਂਦੇ ਸੀ, ਦੋਨੇ ਜਾਣੇ ਗੱਲਾਂ ਬਾਤਾਂ ਕਰਦੇ। ਮੈਨੂੰ ਕਹਿੰਦਾ ਹੋ ਜ਼ਿਮੀਂਦਾਰ ਕੀ ਬੀਜਦਾ, ਜਾਂ ਪੁੱਛ ਕੇ ਆ ਉਸ ਨੂੰ ਬਈ ਇਹ ਫਸਲ ਜਿਹੜੀ ਤੂੰ ਬੀਜਦਾ ਇਹ ਖਾ ਲਈ ਕਿ ਖਾਣੀ ਆ? ਮੈਂ ਜਦੋਂ ਉਹਨੂੰ ਜਾ ਕੇ ਪੁੱਛਿਆ, ਮੈਂ ਕਿਹਾ ਭਾਈ ਸਾਹਿਬ ਜੀ ਇਹ ਫਸਲ ਜਿਹੜੀ ਬੀਜਦੇ ਉਹ ਖਾ ਲਈ ਕਿ ਖਾਣੀ ਆ? ਉਹ ਕਹਿੰਦਾ ਤੇਰੇ ਸਾਹਮਣੇ ਬੀਜੀ ਤਾਂ ਜਾਂਦਾ, ਮੈਂ ਖਾ ਕਿੱਥੋਂ ਲਈ, ਅੱਜ ਤਾਂ ਬੀਜਦਾ ਮੈਂ। ਕਹਿੰਦੇ ਬਾਪੂ ਜੀ ਉਹ ਬੰਦਾ ਸਿਆਣਾ ਸੀਗਾ, ਉਹ ਜਿਹੜਾ ਜ਼ਿਮੀਂਦਾਰ ਸੀ ਉਹ ਵੀ ਦਿਮਾਗ 'ਚ ਨਹੀਂ ਸੀ ਉਹਦੇ ਇੰਨੀ ਵੀ। ਜੇ ਤਾਂ ਬਾਪੂ ਜੀ ਨੇ ਕਰਜ਼ਾ ਦੇਣਾ ਹੁੰਦਾ ਫਿਰ ਤਾਂ ਉਹ ਕਹਿੰਦਾ ਭਾਈ ਮੈਂ ਤਾਂ ਇਹ ਖਾਈ ਬੈਠਾ। ਜੇ ਉਹਨੇ ਨਹੀਂ ਕਰਜ਼ਾ ਦੇਣਾ ਸੀ ਉਹ ਕਹਿੰਦਾ ਮੈਂ ਤਾਂ ਬਾਈ ਇਹਦੇ ਬੀਜ ਦਾ ਖਾਣੀ ਆ। ਕਹਿੰਦਾ ਭਾਈ ਫੇਰ ਠੀਕ ਆ। ਕਹਿੰਦਾ ਲੈ ਦੂਜੀ ਗੱਲ ਪੁੱਛ ਲਾ, ਛੋਟੀਆਂ ਛੋਟੀਆਂ ਕੁੜੀਆਂ ਆਉਂਦੀਆਂ ਬਾਰਾਂ ਤੇਰਾਂ ਸਾਲ ਦੀਆਂ, ਪੰਦਰਾਂ ਸਾਲ ਦੀਆਂ। ਕਹਿੰਦਾ ਉਹਨਾਂ ਨੂੰ ਪੁੱਛ ਕੇ ਆ ਵੀ ਤੁਸੀਂ ਕੁੜੀਆਂ ਜ਼ਿਮੀਂਦਾਰਾਂ ਦੀਆਂ ਕਿ ਨਾਈਆਂ ਬਾਹਮਣਾਂ ਦੀਆਂ। ਉਹਨਾਂ ਨੇ ਭਾਈ ਮੈਨੂੰ ਹਾਲ ਹਾਲ ਕਰੀ, ਕਹਿੰਦੀਆਂ ਨਾਈ ਬਾਹਮਣ ਸਾਡੇ ਕੀ ਲੱਗਦੇ ਆ, ਅਸੀਂ ਕੁੜੀਆਂ ਜ਼ਿਮੀਂਦਾਰਾਂ ਦੀਆਂ, ਤੇਰਾ ਸਾਨੂੰ ਪੁੱਛਣ ਦਾ ਕੀ ਮਤਲਬ? ਉਹ ਕਹਿੰਦੇ ਬਾਪੂ ਜੀ ਉਹ ਕੁੜੀਆਂ ਨਿਆਣੀਆਂ ਸੀ, ਉਹਨਾਂ ਨੂੰ ਇੰਨਾ ਪਤਾ ਨਹੀਂ ਸੀ। ਉਹ ਜੇ ਸਿਆਣੀਆਂ ਹੁੰਦੀਆਂ ਉਹਨਾਂ ਨੂੰ ਪਤਾ ਹੁੰਦਾ ਨਾ, ਉਹ ਇਉਂ ਕਹਿੰਦੀਆਂ ਬਈ ਬਾਪੂ ਜੀ ਜਦੋਂ ਸਾਡੇ ਰਿਸ਼ਤੇ ਕਰਨਗੇ ਨਾ, ਸਾਡੀਆਂ ਮੰਗਣੀਆਂ ਹੋਣਗੀਆਂ, ਉਦੋਂ ਸਾਡੇ ਮਾਂ ਪਿਓ ਨੇ ਨਹੀਂ ਜਾਣਾ, ਉਦੋਂ ਸਾਡੇ ਨਾਈ ਰਾਜੇ ਪੰਡਤ ਉਹ ਸਾਡੇ ਵਾਸਤੇ ਵਰ ਲੱਭ ਕੇ ਆਉਣਗੇ, ਉਹ ਥਾਂ ਦੇਖਣਗੇ, ਅਸੀਂ ਉਦੋਂ ਉਹਨਾਂ ਦੀਆਂ ਹੋਵਾਂਗੇ। ਹੁਣ ਤਾਂ ਅਸੀਂ ਜ਼ਿੰਮੇਦਾਰਾਂ ਦੇ, ਅਸੀਂ ਆਪਦੀਆਂ ਮਾਂ ਪਿਓ ਦੀਆਂ ਨੇ। ਬਾਪੂ ਜੀ ਗੱਲ ਉਹਦੀ ਸਿਆਣੀ ਸੀਗੀ। ਚਲੋ ਤੁਰੇ ਆਉਂਦੇ ਆ, ਫੇਰ ਰਸਤੇ ਦੇ ਵਿੱਚ ਪੰਜ ਸੱਤ ਬੰਦੇ ਬੈਠੇ, ਦਸ ਬੰਦੇ। ਮੈਨੂੰ ਕਹਿੰਦਾ ਜਾ ਪੁੱਛ ਕੇ ਆ ਵੀ ਉਹਨਾਂ ਦੇ ਸਿਰ 'ਤੇ ਪੱਗ ਕਿਹਦੇ ਵੱਡੀ ਆ। ਜਦੋਂ ਮੈਂ ਜਾ ਕੇ ਫਤਿਹ ਬੁਲਾਈ, ਮੈਂ ਕਿਹਾ ਵੀ ਤੁਹਾਡੇ ਸਿਰ 'ਤੇ ਪੱਗ ਕਿਹਦੇ ਵੱਡੀ ਆ? ਕਹਿੰਦੇ ਤੈਂ ਕਿ ਸਾਨੂੰ ਰਿਸ਼ਤਾ ਕਰਨਾ, ਸਾਡੇ ਕਿਸੇ ਦੇ ਵੀ ਹੋ ਸਕਦੀ ਆ, ਤੇਰਾ ਸਾਡੀ ਪੱਗ ਦਾ ਕੀ ਮਤਲਬ, ਤੂੰ ਸਾਡੇ ਮਿਣਕੇ ਬੰਨ੍ਹ ਕੇ ਗਿਆ ਸੀ। ਉਹ ਕਹਿੰਦੇ ਬਾਪੂ ਜੀ ਉਹ ਫਿਰ ਬੰਦਾ ਸਿਆਣਾ ਸੀ, ਉਹ ਐਡਾ ਨਹੀਂ ਸੀਗਾ। ਉਹ ਜਿਹੜੇ ਬੰਦੇ ਸੀ ਉਹ ਵੀ ਅਣਭੋਲ ਹੀ ਸੀਗੇ, ਉਹਨਾਂ ਨੂੰ ਵੀ ਇੰਨਾ ਗਿਆਨ ਨਹੀਂ ਸੀ। ਜੇ ਉਹ ਚੰਗੇ ਹੁੰਦੇ, ਕੋਈ ਬੰਦਾ ਉਹਨਾਂ 'ਚ ਬੁੱਧੀਵਾਨ ਹੁੰਦਾ ਨਾ, ਉਹ ਕਹਿੰਦਾ ਵੀ ਸਾਡੇ ਆਹ ਬੰਦਾ ਨੰਬਰਦਾਰ ਆ, ਇਹਦੇ ਸਿਰ 'ਤੇ ਪੱਗ ਵੱਡੀ ਆ, ਜਾਂ ਆਹ ਸਾਡੇ ਬੰਦਾ ਸਰਪੰਚ ਆ, ਇਹਦੇ ਸਿਰ 'ਤੇ ਪੱਗ ਵੱਡੀ ਆ। ਬਾਪੂ ਜੀ ਉਹਦਾ ਉਹਦਾ ਵੱਡਾ ਗਿਣਿਆ ਜਾਂਦਾ। ਜਦ ਨੂੰ ਭਾਈ ਫਿਰ ਆਪਣਾ ਪਿੰਡ ਆ ਗਿਆ, ਮੈਂ ਕਿਹਾ ਵੀ ਮੈਂ ਤਾਂ ਘਰੇ ਜਾਣਾ, ਤੈਨੂੰ ਚਾਹ ਪਾਣੀ ਪਿਆਈਏ। ਉਹ ਕਹਿੰਦਾ ਚੰਗਾ ਘਰੇ ਤਾਂ ਜਾਨਾ, ਘਰੇ ਘੰਗੂਰ ਕੇ ਵੜੀਂ, ਬਾਰ ਖੜਕਾ ਕੇ ਹਾਕ ਮਾਰ ਕੇ ਵੜੀਂ। ਕਹਿੰਦਾ ਮੈਂ ਕਿਹਾ ਚੰਗਾ। ਕਹਿੰਦਾ ਮੈਂ ਤਾਂ ਖਹਿੜਾ ਛਡਾਉਣ ਦੇ ਮਾਰੇ ਨੇ ਕਹਤਾ।
ਕਹਿੰਦਾ ਮੈਂ ਚਾਹ ਪਾਣੀ ਦਾ ਵੀ ਨਾਂ ਲਿਆ, ਪਰ ਕਹਿੰਦਾ ਉਹ ਕਹਿੰਦਾ ਨਹੀਂ ਵੀ ਮੈਂ ਜਾਣਾ। ਹੁਣ ਪੁੱਤ ਮੈਂ ਆਇਆ ਤੇ ਦੇਖ ਲਾ ਹੁਣ ਮੈਂ ਜਦੋਂ ਬਾਹਰ ਖੜਕਾਇਆ ਤਾਂ ਮੈਨੂੰ ਕਿਹਾ ਵੀ ਬਾਪੂ ਜੀ ਇੱਕਣ ਕਰਕੇ ਮੈਂ ਨਹਾਉਂਦੀ ਆ, ਮੇਰਾ ਬਾਹਰ ਭੇੜਿਆ ਵਾ, ਮੈਨੂੰ ਬਾਹਰ ਨਾ ਮੈਨੂੰ ਕੱਪੜੇ ਪਾ ਲੈਣ ਦੇ, ਬਾਹਰ ਫੇਰ ਖੋਲ੍ਹਦੀ ਆ। ਉਹ ਬਾਪੂ ਜੀ ਸਿਆਣਾ ਸੀ ਉਹ, ਇਹ ਤਾਂ ਤੇਰੇ ਦਿਮਾਗ ਨੇ ਨਹੀਂ ਕੰਮ ਕਰਿਆ। ਇਹ ਪੁਰਾਣੀਆਂ ਗੱਲਾਂ ਨੇ, ਹੁਣ ਦੇ ਤਾਂ ਸਮੇਂ ਦਾ ਕਿਸੇ ਨੂੰ ਪਤਾ ਹੀ ਨਹੀਂ ਹੈ। ਇਹ ਨਾ ਸਿਆਣੇ ਦਾ ਆਖਿਆ ਔਲੇ ਦਾ ਖਾਧਾ, ਇਹਦਾ ਤਾਂ ਫਿਰ ਮਗਰੋਂ ਹੀ ਸਵਾਦ ਦਾ ਇਹਦਾ ਪਤਾ ਹੀ ਫੇਰ ਲੱਗਦਾ ਬਾਅਦ 'ਚ, ਜਦੋਂ ਬੰਦੇ ਨਾਲ ਬੀਤਦੀ ਆ।